ਬੋਲੇ ਸੋ ਨਿਹਾਲ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬੋਲੇ ਸੋ ਨਿਹਾਲ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਬੇਈਮਾਨ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੇਈਮਾਨ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੱਕਾਂ ਲਈ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਰਿਆਂ ਦੇ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਸਰਕਾਰਾਂ ਤੋਂ ਨਾ ਤਿਆਗ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਤਿਆਗ ਕਰੋ,
ਆਪਣੀ ਰਾਖੀ ਆਪ ਕਰੋ।
ਬੇਈਮਾਨ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੇਈਮਾਨ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਭਗਵੰਤ ਮਾਨ
ਮੁਰਦਾਬਾਦ! ਮੁਰਦਾਬਾਦ!
punjab sarkar ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
punjab sarkar ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਜ਼ਦੂਰ ਏਕਤਾ ਜਿੰਦਾਬਾਦ!
ਗਲੀ ਗਲੀ में शोर है, ਲਾਲ ਕਨੌਰ ਚੋਰ ਹੈ। ਗਲੀ ਗਲੀ में शोर ਹੈ, ਲਾਲ ਕਨੌਰ ਚੋਰ ਹੈ। ਗਲੀ ਗਲੀ में ਸ਼ੋਰ ਹੈ, ਲਾਲ ਕਨੌਰ ਚੋਰ ਹੈ। ਟਰਾਲੀ ਚੋਰ, ਲਾਲ ਕਨੌਰ। ਟਰਾਲੀ ਚੋਰ, ਲਾਲ ਕਨੌਰ। ਟਰਾਲੀ ਚੋਰ, ਲਾਲ ਕਨੌਰ। ਟਰਾਲੀ ਚੋਰ, ਲਾਲ ਕਨੌਰ। ਟਰਾਲੀ ਚੋਰ, ਲਾਲ ਕਨੌਰ।
ਭਗਵੰਤ ਸ਼ਰਾਬੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਸ਼ਰਾਬੀ ਭਗਵੰਤ ਸ਼ਰਾਬੀ ਭਗਵੰਤ ਸ਼ਰਾਬੀ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ!
ਕਿਸਾਨ ਮਜ਼ਦੂਰ ਏਕਤਾ ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਲੜਦੇ ਲੋਕ ਜਿੰਦਾਬਾਦ। ਨਹੀਂ ਸਾਫ ਹੈ ਜੀ,
ਹਾਂ, ਇਹ ਸਾਈਡ ਕਰ ਲਓ ਜੀ, ਇੱਧਰ ਨੂੰ ਲਾਈਟ ਕੰਨੀ ਨੂੰ ਘੁਮਾ ਲਓ ਮਾੜਾ ਜਿਹਾ। ਹਾਂ, ਲਾਈਟ ਕੰਨੀ ਨੂੰ ਘੁੰਮ ਜਾਓ ਬਾਈ।
ਉਹ ਬੱਸ ਉੱਥੇ ਖਲੋਤੀ, ਬੱਸ ਨੂੰ ਸੱਦ ਲੈਣਾ ਸੀ।
ਬੱਸ ਤੋਂ ਸੱਦੋ।
ਗੱਡੀਆਂ ਹੈਗੀਆਂ ਜੀ ਆਪਣੇ ਕੋਲ। ਅੱਛਾ ਹਾਂ, ਬੁਲਾ ਲਓ ਜੀ।
ਹਾਂਜੀ ਵੀਰ ਜੀ, ਇੱਧਰ ਕੋਈ
ਇੱਧਰ ਹੀ ਨੇ, ਇੱਧਰ ਹੀ ਨੇ।
ਲੈ ਲਈਏ ਆਪਾਂ ਸਾਰੇ ਜਣੇ ਫੋਟੋ ਲਿਓ ਭਾਈ, ਵੀਡੀਓ ਬਣਾਓ ਪ੍ਰਧਾਨ ਜੀ ਵਰਗੇ। ਇੱਧਰ ਆ ਗਏ, ਆ ਜਾਓ ਪ੍ਰਧਾਨ ਜੀ। ਅਭੀ ਮੰਨੂ ਵੀਰੇ।
ਉਹਦਾ ਜੀ ਹੋ ਜਾਓ ਉੱਧਰ, ਹੋ ਜਾਓ ਨਾਲ, ਐ ਘੁੰਮ ਜਾਓ ਬਾਈ ਮਾੜਾ ਜਿਹਾ, ਇਹ ਲਾਈਟ ਜੀ ਜਿਹਨੂੰ ਐ ਘੁੰਮ ਜਾਓ।
ਆਪਣੇ ਆਪ ਤਾਰ ਲੈਣੀ। ਆ ਜਾਓ ਜੀ, ਸਾਰੇ ਆ ਜਾਓ ਜੀ।
ਇਹਦਾ ਬੰਦਾ ਤਾਜ਼ੀ ਆਏ ਤੇ।
ਆਪਾਂ ਪਿੱਛੇ ਹੋ ਜਾਈਏ।
ਆਜੋ ਆਜੋ, ਬਾਈ ਕੈਮਰੇ ਵਾਲੇ ਪਿੱਛੇ ਜੋ ਵੱਡਾ ਕਰ ਲਓ, ਵੱਡਾ ਕਰ ਲਓ ਜੀ।
punjab sarkar ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਲੀ ਗਲੀ ਮੇ ਸ਼ੋਰ ਹੈ,
ਲਾਲ ਘਨੌਰ ਟਰੈਲੀ ਚੋਰ ਹੈ।
ਗਲੀ ਗਲੀ ਮੇ ਸ਼ੋਰ ਹੈ,
ਲਾਲ ਘਨੌਰ ਚੋਰ ਹੈ।
ਲਾਲ ਕਨੌਰ ਲਾਲ ਕਨੌਰ ਲਾਲ ਕਨੌਰ ਟਰਾਲੀ ਚੋਰ।
ਚੋਰ, ਟਰਾਲੀ ਚੋਰ,
ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਕੀ ਕਰਨਗੇ ਜੇਲਾਂ ਥਾਣੇ?
ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੜ ਵੱਧਦੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ ਵੱਧਦੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ ਵੱਧਦੇ ਜਾਣੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ ਵੱਧਦੇ ਜਾਣੇ।
ਮੰਗ ਕੇ ਦੇਖ ਲਿਆ,
ਹੁਣ ਜ਼ੋਰ ਜਮਾ ਕੇ ਵੇਖਾਂਗੇ।
ਮੰਗ ਕੇ ਦੇਖ ਲਿਆ,
ਹੁਣ ਜ਼ੋਰ ਜਮਾ ਕੇ ਵੇਖਾਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕੀਤਾ ਇਹ ਹੈ ਨਾ, ਕਿਉਂਕਿ ਇਹ ਬਾਬੇ ਨਾਨਕ ਦੀ ਖੇਤੀ ਦੀ ਲੜਾਈ ਸੀਗੀ, ਬਾਬੇ ਨਾਨਕ ਦੀ ਖੇਤੀ ਦੀ, ਠੀਕ ਹੈ। ਪਰ ਆਪਾਂ ਲੜਦੇ ਰਹਾਂਗੇ, ਐਮਐਸਪੀ ਦੀ ਲੜਾਈ ਨੂੰ ਆਪਾਂ ਅੱਗੇ ਵੀ ਤੋਰੀ ਰੱਖਾਂਗੇ। ਚੜ੍ਹਦੀ ਕਲਾ ਹੋਊਗੀ, ਇੱਕ ਦਿਨ ਆਪਾਂ ਜਿੱਤਾਂਗੇ ਵੀ ਜ਼ਰੂਰ। ਸਾਰਿਆਂ ਨੂੰ ਬੇਨਤੀ ਆ, ਆਗੇ ਬਾਈ ਅਸੀਂ ਜੇਲ੍ਹਾਂ ਕੱਟ ਕੇ, ਡਰਨਾ ਨਹੀਂ ਹੈਗਾ ਜਮਾ ਵੀ।
ਖੁੱਲ੍ਹ ਕੇ ਨਿੱਤਰੋ ਜਿਹੜੇ ਵੀ ਪ੍ਰੋਗਰਾਮ ਦਿੰਦੇ ਨੇ, ਜਿਵੇਂ ਅੱਜ ਐਸਡੀਐਮ ਵਾਲਾ ਪ੍ਰੋਗਰਾਮ ਆ, ਉਹਦੇ 'ਚ ਵੀ ਖੁੱਲ੍ਹ ਕੇ ਨਿੱਤਰੋ। 31 ਤਰੀਕ ਨੂੰ ਐਮਐਲਏ ਦੇ ਘਰਾਂ ਵੀ ਕਰਨੇ ਆ, ਜਿਹੜਾ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਡਰਨਾ ਨਹੀਂ ਕਿਸੇ ਨੇ ਵੀ। ਇਹ ਫੋਰਸ ਵੀ ਲਾਉਣਗੇ, ਪੁਲਿਸ ਵੀ ਲਾਉਣਗੇ, ਪੂਰਾ ਡਟ ਕੇ ਮੁਕਾਬਲਾ ਕਰਾਂਗੇ ਇਹਨਾਂ ਦਾ ਤੇ ਕਿਰਪਾ ਹੋਊਗੀ ਵਾਹਿਗੁਰੂ ਦੀ, ਇੱਕ ਦਿਨ ਆਪਾਂ ਜਿੱਤ ਪ੍ਰਾਪਤ ਕਰਕੇ ਐਮਐਸਪੀ ਲੈ ਕੇ ਆਪਣੇ ਘਰਾਂ ਨੂੰ ਜਾਵਾਂਗੇ।
ਪ੍ਰਧਾਨ ਜੀ, ਤੁਸੀਂ ਜੇਲ੍ਹਾਂ ਸੀ, ਵੱਡੀ ਗਿਣਤੀ ਦੇ ਵਿੱਚ ਸਾਡੇ ਆਗੂ ਜੇਲ੍ਹਾਂ ਦੇ ਵਿੱਚ ਸੀਗੇ। ਕੱਲ ਪੁਆਧ ਦੇ ਵਿੱਚ ਇੱਕ ਰੈਲੀ ਜਾਂ ਇੱਕ ਮੀਟਿੰਗ ਕਰਨੀ ਸੀਗੀ, ਉੱਥੇ ਇੱਕ ਛਾਉਣੀ ਦੇ ਰੂਪ 'ਚ ਮਤਲਬ ਉਹਨਾਂ ਨੇ ਕਰਤਾ ਸੀਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਆਹ ਵਿਚਾਰ ਨੇ, ਦੇਖੋ ਜਿਵੇਂ ਬੀਜੇਪੀ ਕਰਦੀ ਸੀ ਹਰਿਆਣੇ ਦੇ ਅੰਦਰ, ਹੈ ਨਾ, ਸੇਮ ਕੀਤਾ। ਇਹ ਰਲ ਗਏ ਬਾਈ ਅੰਦਰੋਂ ਅੰਦਰ ਹੀ, ਹੈ ਨਾ। ਪਹਿਲਾਂ ਲੋਕਾਂ ਨੂੰ ਘੱਟ ਪਤਾ ਸੀ, ਹੁਣ ਤਾਂ ਸਰੇਆਮ ਪਤਾ ਲੱਗ ਗਿਆ ਵੀ ਇਹ ਬੀਜੇਪੀ ਦੀ ਬੀ ਟੀਮ ਆ ਜਿਹੜੀ ਆਮ ਆਦਮੀ ਪਾਰਟੀ ਆ। ਵਰਤ ਰਹੇ ਨੇ ਬੀਜੇਪੀ ਵਾਲੇ ਇਹਨੂੰ, ਹੈ ਨਾ। ਹੁਣ ਇਹ ਵਿਕਾਸ ਵੀ ਕਰਨਗੇ, 2 ਸਾਲ ਪੈਸੇ ਦੇਣਗੇ ਉਹ, ਹੈ ਨਾ, ਕਿਉਂਕਿ ਕੱਲ ਨੂੰ ਇਹਨਾਂ ਨੇ ਇਕੱਠੀ ਚੋਣ ਲੜਨੀ ਆ ਦੋਨਾਂ ਨੇ, ਆਮ ਆਦਮੀ ਪਾਰਟੀ ਨੇ ਤੇ ਬੀਜੇਪੀ ਨੇ। ਇਹਨਾਂ ਦੀ ਗੱਲਾਂ 'ਚ ਨਹੀਂ ਆਉਣਾ, ਠੀਕ ਹੈ ਨਾ। ਇਹ ਨਾਸ ਕਰ ਦੇਣਗੇ ਹੁਣ ਸਾਰੇ ਪੰਜਾਬ ਦਾ। ਹੁਣ ਤਾਂ ਇਹਨਾਂ ਦਾ ਸਫਾਇਆ ਕਰਨਾ ਸੀ, ਹੈ ਨਾ। ਕੁਰਸੀਆਂ ਤੋਂ ਵੀ ਲਾਹੁਣੇ ਨੇ ਇਹ, ਠੀਕ ਹੈ ਨਾ, ਤੇ ਪਿੰਡਾਂ 'ਚ ਵੀ ਆਪਾਂ ਨੇ ਵੜਨ ਨਹੀਂ ਦੇਣੇ ਤੇ ਸਾਰਿਆਂ ਨੇ ਇਕੱਠੇ ਹੋ ਕੇ ਲੜਾਈ ਨੂੰ ਲੜਨਾ। ਹੁਣ ਅੱਡ ਅੱਡ ਨਹੀਂ ਹੋਣਾ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਅਸੀਂ ਤਾਂ, ਵੱਡੇ ਲੀਡਰਾਂ ਨੂੰ ਵੀ ਬੇਨਤੀ ਕਰਦੇ ਹਾਂ, ਭਾਈ ਹੁਣ ਸਾਰੇ ਦੇਖ ਲਿਆ, ਤੁਸੀਂ ਇਕੱਲੇ ਚੱਲ ਕੇ ਦੇਖੇ, ਤੁਹਾਡੇ ਨਾਲ ਵੀ ਆਹੀ ਵਤੀਰਾ ਕੀਤਾ, ਅਸੀਂ ਸਾਡੇ ਨਾਲ ਵੀ ਆਹੀ ਕੁਝ ਕੀਤਾ। ਹੁਣ ਇਕੱਠੇ ਹੋਣ ਦਾ ਟਾਈਮ ਆ। ਸਾਰਾ ਐਸਕੇਐਮ ਇਕੱਠਾ ਹੋਵੇ, ਐਸਕੇਐਮ ਨੋਨ ਪੋਲੀਟੀਕਲ ਇਕੱਠਾ ਹੋਵੇ, ਕੇਐਮਐਮ ਇਕੱਠਾ ਹੋਵੇ ਤੇ ਇਕੱਠੇ ਹੋ ਕੇ ਇਸ ਲੜਾਈ ਨੂੰ ਆਪਾਂ ਇਕੱਠੇ ਨਜਿੱਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਸਾਥੀਓ, ਇਹ ਸਨ ਸਾਡੇ ਨਵਦੀਪ ਸਿੰਘ ਔਰ ਬਾਕੀ ਸਾਥੀ ਅੱਜ ਜੇਲ੍ਹ ਚੋਂ ਰਿਹਾ ਹੋ ਚੁੱਕੇ ਨੇ। ਸੋ
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ।
ਗਲੀ ਗਲੀ में शोर है, भगवंत मान चोर है। गली गली में शोर है, गली गली में शोर है। ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ 19 ਮਾਰਚ ਨੂੰ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਦਾ ਕੇਂਦਰੀ ਭਾਰਤ ਸਰਕਾਰ ਨਾਲ ਸੰਬੰਧਿਤ, ਉਹਦੇ ਵਿੱਚ ਚੰਡੀਗੜ੍ਹ ਨੂੰ ਮੀਟਿੰਗ ਹੋਈ, ਉਹਦੇ ਵਿੱਚ 2 ਕੇਂਦਰੀ ਮੰਤਰੀ, 3 ਪੰਜਾਬ ਦੇ ਮੰਤਰੀ ਤੇ ਪਰ ਜਿਵੇਂ ਕੇਂਦਰੀ ਮੰਤਰੀ ਸਾਨੂੰ ਮੀਟਿੰਗ ਜਿਹੜੀ 4 ਮਈ ਦੀ ਦੇ ਦਿੱਤੀ, ਪਰ ਜਿਹੜੀ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਨੇ 14 ਮਹੀਨੇ ਤੋਂ ਲਗਭਗ ਜਿਹੜਾ ਅੰਦੋਲਨ ਆ ਬਾਰਡਰਾਂ 'ਤੇ ਚੱਲ ਰਿਹਾ ਸੀ, ਬੀਜੇਪੀ ਸਰਕਾਰ ਦੀ ਆੜ ਦੇ ਵਿੱਚ ਜਿਵੇਂ ਲੋਕਾਂ ਨੂੰ ਗੁੰਮਰਾਹ ਕਰਿਆ, ਸਾਡੇ ਕਿਸਾਨ ਵੀਰਾਂ ਦੀਆਂ ਗ੍ਰਿਫਤਾਰੀਆਂ ਕਰੀਆਂ, ਜਿਵੇਂ 1600 ਤੋਂ ਵੱਧ ਕਿਸਾਨ ਗ੍ਰਿਫਤਾਰ ਕਰੇ, ਅਲੱਗ-ਅਲੱਗ ਜੇਲ੍ਹਾਂ ਵਿੱਚ ਭੇਜੇ ਗਏ, ਥਾਣਿਆਂ ਵਿੱਚ ਰੱਖੇ ਗਏ। ਉਹਦੇ ਨਾਲ ਨਾਲ ਜਿੱਥੇ ਔਰਤਾਂ ਦੇ ਨਾਲ ਵੀ ਬਹੁਤ ਬਦਤਮੀਜ਼ੀ ਕੀਤੀ ਗਈ। ਪਹਿਲੀ ਵਾਰ ਜਿੱਥੇ ਸਿਆਣੇ ਬਜ਼ੁਰਗ ਲੋਕ ਤੇ ਔਰਤਾਂ ਨੂੰ ਗ੍ਰਿਫਤਾਰ ਕਰਿਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ। ਪਰ ਅਸੀਂ ਬਾਹਰਲੇ ਲੋਕਾਂ ਨੂੰ ਵਧਾਈ ਦੇ ਪਾਤਰ ਮੰਨਦੇ ਹਾਂ, ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ 19 ਤਰੀਕ ਨੂੰ ਸਾਰੀ ਲੀਡਰਸ਼ਿਪ ਜਿੰਨੀ ਵੀ ਭਗਵੰਤ ਮਾਨ ਸਰਕਾਰ ਨੇ ਚੱਕੀ ਆ, ਪਰ ਉਹਨੇ ਬਾਹਰ ਰਹਿ ਕੇ ਧਰਨੇ ਮੁਜ਼ਾਹਰੇ ਕਰਕੇ Punjab ਸਰਕਾਰ ਨੂੰ ਮਜਬੂਰ ਕਰਤੇ ਆ, ਜਿੰਨੇ ਵੀ ਕਿਸਾਨ ਲੀਡਰ ਆਗੂ ਤੇ ਜੇਲ੍ਹਾਂ ਵਿੱਚ ਤੇ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਣ ਵਾਸਤੇ ਮਜਬੂਰ ਕਰ ਦਿੱਤਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ।